ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰਾਮੂਵਾਲਾ ਕਲਾਂ ਦੇ ਵਿੱਚ। ਤੇ ਰਾਮੂਵਾਲਾ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਾਨਮੱਤਾ ਇਹ ਨਗਰ ਆ। ਚੜਿੱਕ ਦੇ ਬਿਲਕੁਲ ਕੋਠੇ ਆ ਜਿਹੜੇ, ਉਹਨਾਂ ਚੜਿੱਕ ਕੋਠਿਆਂ ਦੇ ਬਿਲਕੁਲ ਨੇੜੇ ਕਰਕੇ ਇਹ ਵਸਿਆ ਹੋਇਆ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਆਇਆ ਹੋਇਆ। ਵੀਡੀਓ ਦੇ ਵਿੱਚ ਇੱਕ ਤੁਹਾਨੂੰ ਝੋਟੀ ਵਿਖਾਉਣੀ ਆ ਮਿੱਤਰੋ, ਪਹਿਲਾ ਸੂਆ।
ਸੁਖਮੰਦਰ ਸਿੰਘ।
ਸੁਖਮੰਦਰ ਸਿੰਘ ਬਾਈ ਦੇ ਘਰ ਦੇ ਵਿੱਚ ਮੈਂ ਮੌਜੂਦ ਆ। ਉਹ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਵੱਡੇ ਭਾਈ ਠੀਕ ਠਾਕ?
ਹਾਂ, ਠੀਕ ਠਾਕ, ਵਧੀਆ।
ਸਿਹਤਾਂ, ਘਰ ਪਰਿਵਾਰ?
ਬਹੁਤ ਵਧੀਆ ਵੀਰ।
ਠੀਕ ਆ। ਇੱਕ ਵਾਰੀ ਨਾਮ ਦੱਸ ਦਈਏ ਆਪਣਾ ਬਾਈ।
ਨਾਂ ਸੁਖਮੰਦਰ ਸਿੰਘ ਗੋਕਲ।
ਠੀਕ ਆ ਵੀ, ਸਨ ਆਫ ਵੀਰੇ?
ਛਿੰਦਰ ਸਿੰਘ।
ਸੁਖਮੰਦਰ ਸਿੰਘ। ਸੁਖਮੰਦਰ ਬਾਈ, ਫਿਰ ਜਿਹੜੀ ਝੋਟੀ ਵੇਚਣੀ ਆ ਆਪਾਂ ਹਨਾ, ਇਹ ਪਹਿਲਣੀ ਆ ਬਾਈ?
ਹਾਂਜੀ। ਪਹਿਲੇ ਸੂਏ, ਚਾਰ ਦੰਦ ਆ ਝੋਟੀ।
ਚਾਰ ਦੰਦ ਆ, ਪਹਿਲੇ ਸੂਏ ਆ।
ਪਹਿਲੇ ਸੂਏ।
ਕਿੰਨੇ ਦਿਨ ਲੈ ਜੂਗੀ ਬਈ ਸੁਖਮੰਦਰ ਜੀ?
ਹਜੇ ਦੋ ਚਾਰ ਦਿਨ ਤਾਂ ਲੈ ਹੀ ਜਾਣੇ।
ਦੋ ਚਾਰ ਦਿਨ ਲੈ ਜੂਗੀ।
ਹਾਂਜੀ।
ਮਾਂ ਦੇ ਦੁੱਧ ਵਾਲੇ ਪੱਖ ਕਿੰਨਾ ਕੁ ਸੀ ਜਾਂਦੀ ਦਾ ਬਾਈ?
ਮਾਂ ਦਾ ਦੁੱਧ ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਕਿਲੋ ਆ। ਇਹ ਵੱਡੇ ਬਾਈ, ਜਿਵੇਂ ਮੰਨ ਲਾ ਝੋਟੀ ਦੇ ਆਰਡਰ ਆਰਡਰ ਖੋਲਿਆ ਯਾਰ, ਝੋਟੀ ਦੁੱਧ ਦਾ ਇਹ ਵੀ ਗਿਆਰਾਂ ਬਾਰਾਂ ਕਿਲੋ ਦੇ ਜੂ ਪਹਿਲੇ ਸੂਏ ਦੇ ਵਿੱਚ?
ਇਹ ਬਾਰਾਂ ਦਾ ਦੋ ਦੋ ਜੀ।
ਹਾਂ, ਦੇ ਦੂ। ਲੈ ਥੱਲੋਂ ਬਹੁਤ ਚੰਗੀ ਆ ਝੋਟੀ ਹਨਾ।
ਹਾਂਜੀ, ਬਾਕੀ ਪਹਿਲੇ ਸੂਏ ਬਾਰਾਂ ਕਿਲੋ ਦੁੱਧ ਬਹੁਤ ਹੁੰਦਾ ਜੀ।
ਹੂੰ, ਬਹੁਤ ਆ ਬਾਈ, ਬਹੁਤ ਆ।
ਪਹਿਲੇ
ਬਾਕੀ ਝੋਟੀ ਦੀ ਵਿੱਚ ਚਮੜੀ ਚੁਮੜੀ ਬਾਹਲੀ ਬਰੀਕ ਆ।
ਹਾਂਜੀ।
ਹੂੰ, ਤੇ ਬਾਈ ਦਿਨ ਜਿਹੜੇ ਇਹਦੇ ਕਾਗਜ਼ੀ ਦਿਨ ਜਿਵੇਂ ਮਤਲਬ ਆਪਾਂ ਲਿਖੇ ਹੁੰਦੇ, ਉਹ ਕਿੰਨੇ ਤਰੀਕ ਨੂੰ ਪੂਰੇ ਹੁੰਦੇ ਆ ਇਹਦੇ? ਛੱਬੀ ਤਰੀਕ, ਛੱਬੀ ਨੂੰ।
ਛੱਬੀ ਨੂੰ ਪੂਰੇ ਹੁੰਦੇ।
ਮੰਨ ਲਾ ਅੱਜ ਪੱਚੀ ਹੋ ਗਈ, ਕੱਲ ਨੂੰ ਦਿਨ ਪੂਰੇ ਹੋਏ।
ਪੱਚੀ ਕੱਲ ਨੂੰ ਦਿਨ ਪੂਰੇ ਆ।
ਪਹਿਲਾਂ ਜਿਹੜੇ ਉੱਤੇ ਲੈ ਜੂਗੀ ਦੋ ਚਾਰ ਦਿਨ ਉਹੀ ਆ ਹਨਾ ਬਾਈ।
ਹਾਂ, ਉਹ ਹਾਂ, ਝੋਟੀ ਸੌਖੀ ਲੈ ਜੂਗੀ।
ਹੂੰ, ਤੇ ਬਾਈ ਫਿਰ ਠੀਕ ਆ ਬਾਈ। ਤੇ ਬਾਈ ਇਹਦਾ ਰੇਟ ਹੁਣ ਕੀ ਤੈਅ ਕੀਤਾ ਆਪਾਂ?
ਰੇਟ ਇਹਦਾ ਪੂਰਾ ਪੂਰਾ ਲੈਣ ਦੇਣਾ ਨੱਬੇ ਹਜ਼ਾਰ ਰੁਪਈਆ।
ਨੱਬੇ ਹਜ਼ਾਰ ਰੁਪਏ, ਇਹਦੇ ਵਿੱਚੋਂ ਥੋੜਾ ਬਹੁਤਾ ਜਾਇਆ ਗਿਆ ਭਰਾ ਦਾ ਮਾਨਤਾਨ ਕਰ ਦੇਗਾ?
ਹਾਂ, ਥੋੜਾ ਬਹੁਤਾ ਮਾਨਤਾ ਨਹੀਂ ਹੋਊਗਾ।
ਬਸ ਠੀਕ ਆ ਬਾਈ। ਲੈ ਵੀ ਮਿੱਤਰੋ, ਪਹਿਲਾ ਸੂਆ ਝੋਟੀ ਆ ਕਰਮਾਂ ਵਾਲੀ, ਥੱਲੋਂ ਬੜੀ ਜ਼ਬਰਦਸਤ ਤਿਆਰ ਹੋਈ ਹੋਈ ਹੈ ਝੋਟੀ ਯਾਰ, ਕਮਾਲ ਦੀ ਤਿਆਰੀ ਕੀਤੀ ਹੈ ਝੋਟੀ ਨੇ ਪਹਿਲੇ ਸੂਏ ਦੇ ਵਿੱਚ ਹੀ। ਜਿਵੇਂ ਤੁਸੀਂ ਵੇਖੋ ਲੇਵਾ ਥਣ ਸਾਈਜ਼ ਆ ਜਿਹੜਾ ਥਣ ਦਾ, ਲੇਵੇ ਦਾ ਸਾਈਜ਼ ਆ ਜਿਹੜਾ, ਲੇਵੇ ਦੀ ਬਣਾਵਟ ਆ ਜਿਹੜੀ, ਉਹ ਬਹੁਤ ਚੰਗੀ ਆ ਮਿੱਤਰੋ। ਤੇ ਬਾਕੀ ਆਰਡਰ ਬਹੁਤ ਚੰਗਾ ਝੋਟੀ ਦਾ, ਕੋਈ ਕਹਿਣ ਵਾਲੀ ਗੱਲ ਨਹੀਂ ਗੀ ਮਿੱਤਰੋ, ਕਿਉਂਕਿ ਝੋਟੀ ਦਾ ਸਿੰਗ ਆ ਨਾ ਜਿਹੜਾ, ਉਹ ਇੱਕ ਅਗਵਾਈ ਭਰਦਾ ਵਾ ਵੀ ਮੈਂ ਦੁੱਧ ਵਾਲੀ ਆ। ਕਿਉਂ ਅਗਵਾਈ ਭਰਦਾ ਵਾ? ਕਿਉਂਕਿ ਜਿਹੜਾ ਮੱਥਾ ਵਾ ਝੋਟੀ ਦਾ ਬਹੁਤ ਚੌੜਾ ਵਾ, ਤੇ ਜਿਹੜੀ ਝੋਟੀ ਦੀ ਪਿਛਾੜੀ ਆ ਉਹ ਵੇਖੋ ਕਿੱਡੀ ਚੰਗੀ ਆ ਕਰਮ ਵਾਲੀ ਦੀ। ਕਿਉਂਕਿ ਇਹ ਦੋ ਚੀਜ਼ਾਂ ਪਸ਼ੂ ਨੂੰ ਬਾਊ ਦੇ ਪੱਖ ਤੋਂ ਲੈ ਕੇ ਜੇ ਆਪਾਂ ਜਾਂਦੇ ਆ ਤਾਂ ਸਾਰੀਆਂ ਬਰੀਕੀਆਂ ਜਿਹੜੀਆਂ ਝੋਟੀ ਦੇ ਵਿੱਚ ਪੂਰੀਆਂ ਚੰਗੀਆਂ। ਥੱਲੋਂ ਬੜੀ ਜ਼ਬਰਦਸਤ ਆ, ਥੋੜੀ ਜਿਹੀ ਝੋਟੀ ਡਰਦੀ ਜ਼ਰੂਰ ਆ ਬਾਈ, ਕਿਉਂਕਿ ਇਹ ਵੀ ਮੰਦਾ ਕਰਕੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ। ਜੇ ਤੇਜ਼ੀ ਹੁੰਦੀ ਤਾਂ ਇਹੋ ਜਿਹੀਆਂ ਝੋਟੀਆਂ ਲੱਖ ਲੱਖ ਦੇ ਘਰਾਂ ਦੇ ਵਿੱਚ ਆਮ ਵਿਕਦੀਆਂ ਵੇਖੀਆਂ। ਹੁਣ ਆ ਜਿਹੜੀ ਝੋਟੀ ਨੂੰ ਲੈ ਕੇ ਜਾਊਗਾ, ਟਿਕਾ ਕੇ ਬੰਦਾ ਇਹਦਾ ਦੁੱਧ ਪੀ ਲਵੇ, ਜਦੋਂ ਤੋਕੜ ਗੱਭਣ ਹੋ ਗਈ ਪਝੱਤਰ ਅੱਸੀ ਹਜ਼ਾਰ ਦੀ ਫਿਰ ਨੂੰ ਮਰਜ਼ੀ ਫੜਾ ਦੇ, ਕਿਉਂਕਿ ਇਹ ਚੀਜ਼ਾਂ ਸੋਚਣੀਆਂ ਪੈਣੀਆਂ ਜੇ ਆਪਾਂ ਦੁੱਧ ਦੇ ਵਿੱਚ ਕਾਮਯਾਬੀ ਪਾਉਣੀ ਆ। ਇਹ ਚੀਜ਼ਾਂ ਆਪਾਂ ਨੂੰ ਸੋਚਣੇ ਹੋਣਗੇ ਲਾਜ਼ਮੀ ਜੇ ਆਪਾਂ ਦੁੱਧ ਵਾਲੇ ਪੱਖ ਤੋਂ ਕਾਮਯਾਬੀ ਪਾਉਣੀ ਚਾਹੁੰਦੇ ਆ।
ਪਹਿਲੇ ਸੂਏ ਦੇ ਵਿੱਚ ਗਿਆਰਾਂ ਬਾਰਾਂ ਕਿਲੋ ਠੰਡਾ ਦੁੱਧ ਪਿਆਊਗੀ ਕੱਟੀ, ਕਿਉਂਕਿ ਚਮੜੀ ਵੇਖੋ ਤੁਸੀਂ ਕਿੰਨੀ ਬਰੀਕ, ਜਮਾ ਕਾਗਜ਼ੀ ਚਮੜੀ ਆ ਝੋਟੀ ਦੀ। ਨੱਬੇ ਹਜ਼ਾਰ ਰੁਪਿਆ ਡਿਮਾਂਡ ਆ ਵੀ। ਨੰਬਰ ਦੇ ਦਈਏ ਆਪਾਂ ਜੀ।
ਅਠਾਨਵੇਂ ਇੱਕ ਤਰਤਾਲੀ ਜ਼ੀਰੋ ਇਕਤਾਲੀ ਚੁਰਾਸੀ।
ਇੱਕ ਵਾਰੀ ਹੋਰ ਬੋਲ ਦਈਏ ਜੀ।
ਅਠਾਨਵੇਂ ਇੱਕ ਤਰਤਾਲੀ ਜ਼ੀਰੋ ਇਕਤਾਲੀ ਚੁਰਾਸੀ।
ਅਠਾਨਵੇਂ ਇੱਕ ਤਰਤਾਲੀ ਜ਼ੀਰੋ ਇਕਤਾਲੀ ਚੁਰਾਸੀ, ਅਠਾਨਵੇਂ ਇੱਕ ਤਰਤਾਲੀ ਜ਼ੀਰੋ ਇਕਤਾਲੀ ਚੁਰਾਸੀ, ਇਹ ਨੰਬਰ ਆ ਬਾਈ ਦਾ।
ਜ਼ੀਰੋ ਚੁਰਾਸੀ। ਜ਼ੀਰੋ ਇਕਤਾਲੀ ਚੁਰਾਸੀ।
ਇਸ ਨੰਬਰ ਤੇ ਤੁਸੀਂ ਕਰਨੀ ਹੈ ਮਿੱਤਰੋ ਬਾਈ ਨਾਲ ਗੱਲਬਾਤ। ਲਿਵੇ ਵਾਲੇ ਪੱਖ ਤੋਂ, ਸਿੰਗਾਂ ਵਾਲੇ ਪੱਖ ਤੋਂ, ਪਿੱਠ ਪੁੜੇ ਵਾਲੇ ਪੱਖ ਤੋਂ ਚਾਰ ਦੰਦ ਝੋਟੀ ਕਮਾਲ ਦੀ ਵਿਖਾਤੀ ਆ ਬਾਈ ਸੁਖਵੰਦਰ ਸਿੰਘ ਦੇ ਘਰੋਂ, ਪਿੰਡ ਰਾਮੂ ਵਾਲਾ ਕਲਾਂ ਦੇ ਵਿੱਚੋਂ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਲਾਲ ਰੰਗ ਦਾ ਬਟਨ ਦਬਾ ਲਿਓ। ਜੇ ਤੁਸੀਂ ਵੀ ਮੱਝ ਲੈਣੀ ਹੈ ਤੇ ਫਿਰ ਰਾਤ ਨੂੰ ਵੀਡੀਓ ਚਲਾ ਲਿਓ। ਧੰਨਵਾਦ।